Hello guys, I hope ਕਿ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਸੀ ਘਰੇ ਤੇ ਤੁਹਾਨੂੰ ਇੱਕ ਕੁਝ ਚੀਜ਼ ਦਿਖਾਉਂਦੇ ਆ। ਆਪਣਾ ਨਾ ਘਰ ਦਾ ਰਾਹ ਬਹੁਤ ਹੀ ਜ਼ਿਆਦਾ ਖਰਾਬ ਸੀ। ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ, ਜਿਹੜੀ ਸਭ ਤੋਂ ਫਸਟ ਵੀਡੀਓ। ਤੇ ਅੱਜ ਕੰਮ ਚੱਲ ਪਿਆ, ਨਵਾਂ ਰਾਹ ਬਣੇਗਾ। ਤੇ ਹੋਰ ਤੁਸੀਂ ਸੁਣਾਓ? ਆਪਣਾ ਨਾ ਕਾਫੀ ਦਿਨਾਂ ਦਾ ਬਲੌਗ ਨਹੀਂ ਆਇਆ ਤੇ ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਆਪਣੇ ਬਲੌਗ ਦੇ ਨਾਲ ਜੁੜੇ ਰਿਹਾ ਕਰੋ ਤੇ ਤੁਹਾਡੇ ਪਿਆਰ ਦੀ, ਸਪੋਰਟ ਦੀ ਲੋੜ ਆ। ਤੇ ਤੁਸੀਂ ਆਪਣਾ ਜਿਹੜੀ ਪੰਪਰ ਵਾਲੀ ਆਪਾਂ ਵੀਡੀਓ ਬਣਾਈ ਸੀ, ਉਹਨੂੰ ਬਹੁਤ ਸਾਰਾ ਤੁਸੀਂ ਪਿਆਰ ਦਿੱਤਾ ਸੀਗਾ, ਬਹੁਤ ਸਾਰੀ ਸਪੋਰਟ ਕੀਤੀ ਸੀਗੀ। ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿ ਡੇਲੀ ਆਪਾਂ ਬਲੌਗ ਵੀਡੀਓ ਪਾਇਆ ਕਰਾਂਗੇ, ਡੇਲੀ ਤੋਂ ਡੇਲੀ ਵੀਡੀਓ ਪਾਇਆ ਕਰਾਂਗੇ, ਕਿਉਂਕਿ ਕੁਝ ਕੁ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਸਾਰੀਆਂ ਵੀਡੀਓ ਨੂੰ, ਜਿੰਨੀਆਂ ਮੈਂ ਬਲੌਗ ਸ਼ੇਅਰ ਕਰਦਾ ਨਾ ਤੁਹਾਡੇ ਨਾਲ, ਤੇ ਵੀਡੀਓ ਨੂੰ ਪਿਆਰ ਦਿਆ ਕਰੋ ਵੱਧ ਤੋਂ ਵੱਧ। ਤੇ ਆਪਾਂ ਆਏ ਸੀ ਪਿੰਡ ਤੇ ਤੁਹਾਨੂੰ ਮੈਂ ਵੀਡੀਓ ਪਾਈ, ਆਪਣੀ ਗੱਡੀ ਐਕਸੀਡੈਂਟ ਹੋ ਗਈ ਸੀ, ਕੰਮ ਕਰਾਉਣ ਲੈ ਕੇ ਆਉਣ ਡਿਆ ਸੀਗਾ ਬਠਿੰਡੇ ਤੋਂ 25 ਕਿਲੋਮੀਟਰ ਪਿੱਛੇ। ਤੇ ਹੋਰ ਤੇ ਸਭ ਠੀਕ ਠਾਕ ਵਧੀਆ। ਤੇ ਹੁਣ ਆਪਾਂ ਇਹ ਤੁਹਾਨੂੰ ਰਾਹ ਵਿਖਾਤਾ, ਰਾਹ ਦਾ ਯਾਨੀ ਕਿ ਕੰਮ ਚੱਲਣ ਡਿਆ ਆ। ਆਪਾਂ ਆ ਗਏ ਘਰੋਂ ਬਾਹਰ, ਆਹ ਬਣਾਈ ਆਪਣੇ ਗੁਆਂਢੀਆਂ ਨੇ ਚਾਰਲੀ ਜਗ੍ਹਾ। ਤੇ ਹੁਣ ਆਪਾਂ ਉੱਧਰ ਚੱਲੇ ਚਾਚੇ ਘਰੇ। ਤੇ ਤੁਸੀਂ ਸੁਣਾਓ ਕਿਵੇਂ, ਹੋਰ ਨਵੀਂ ਤਾਜ਼ੀ? ਆਹ ਆਪਣਾ ਬਾਹਰ ਮੇਨ ਰੋਡ ਤੇ ਫਿਰਨੀ ਦੇ ਘਰ ਆ। ਤੇ ਆਪਾਂ ਕਦੀ ਕਿਸੇ ਵੀ ਗੱਲ ਦਾ ਪਰਦਾ ਨਹੀਂ ਰੱਖਿਆ, ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰੀਦੀ ਹੈ। ਤੇ ਹੁਣ ਮੈਂ ਕਿਤੇ ਆਇਆ ਸੀ ਕੱਪੜੇ ਕੁੱਪੜੇ ਲਾਹ ਕੇ, ਫਿਰ ਮੈਨੂੰ ਅਚਾਨਕ ਹੀ ਚੇਤਾ ਆ ਗਿਆ ਕਿ ਬਲੌਗ ਬਣਾਏ ਨੂੰ ਵਾਹਵਾ ਦਿਨ ਹੋ ਗਿਆ ਤੇ ਆਪਣੇ ਸਰੋਤਿਆਂ ਨੂੰ ਕੋਈ ਵੀਡੀਓ ਮਿਲੀ ਨਹੀਂ ਆ, ਕੋਈ ਨਵੀਂ ਜਾਣਕਾਰੀ ਦੱਸੀ ਨਹੀਂ ਆ। ਮੈਨੂੰ ਲੱਗਦਾ ਤੇ 26, 27 ਤਰੀਕ ਤੋਂ ਬਾਅਦ ਦੇ ਵਿੱਚ ਆਪਾਂ ਕੋਈ ਵੀਡੀਓ ਪੋਸਟ ਨਹੀਂ ਕੀਤੀ। ਤੇ ਇਸ ਕਰਕੇ ਆਪਾਂ ਅੱਜ ਫਿਰ ਤੁਹਾਨੂੰ ਮੈਂ ਕਿਹਾ ਕਿ ਵੀਡੀਓ ਪਾ ਦਈਏ। ਵਾਹਵਾ ਗੈਪ ਪੈ ਜਾਂਦਾ, ਕਿਉਂ ਕੰਮ ਧੰਦੇ 'ਚ ਬਿਜੀ ਰਹੀਦਾ, ਨਾਲ ਨਾ ਕੋਈ ਬੰਦਾ ਬੰਦਾ ਰੱਖਦੇ ਬਲੌਗ ਬਲੂਗ ਬਣਾਉਣ ਵਾਸਤੇ। ਤੇ ਆਪਣੇ ਨਾਲ ਤੁਸੀਂ ਜੁੜੇ ਰਿਹਾ ਕਰੋ। ਤੇ ਬਾਕੀ ਆਪਾਂ ਮਿਲਦੇ ਹਾਂ 2 ਕੁ ਮਿੰਟ ਬਾਅਦ 'ਚ ਆਪਾਂ ਨੂੰ। ਤੇ ਬਾਕੀ ਤੁਹਾਨੂੰ ਵੀਡੀਓ ਦਿਖਾਉਣਾ ਬਾਅਦ ਦੇ ਵਿੱਚ। ਤੇ ਆਹ ਆਪਣਾ ਇੱਥੇ ਨਾ ਪਹਿਲਾਂ ਫੁੱਟਬਾਲ ਖੇਡਦੇ ਹੁੰਦੇ ਸੀ ਸਾਰੇ ਜਣੇ ਇੱਥੇ, ਤੇ ਇਹ ਹੁਣ ਕਾਫੀ ਟਾਈਮ ਦੀ ਨਾ ਜਗ੍ਹਾ ਇੱਦਾਂ ਪਈ ਆ। ਤੇ ਇੱਕ ਖਿਡਾਰੀ ਥੋੜ੍ਹਾ ਜਿਹਾ ਕੁਝ ਪਤਾ ਨਹੀਂ ਹੁਣ ਸੱਚ ਆ ਕਿ ਝੂਠ, ਰੱਬ ਜਾਣਦਾ, ਆਪਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ। ਬਠਿੰਡੇ ਜੇਲ੍ਹ ਦੇ ਵਿੱਚ ਆ, ਪਤਾ ਨਹੀਂ ਕੀ ਆਂਹਦੇ, ਬੰਬ ਬੁੰਬ ਫੜਿਆ, ਸੱਚ ਆ ਕਿ ਝੂਠ ਆ, ਬੰਬ ਫੜਿਆ ਵਾ ਕਿ ਨਹੀਂ ਫੜਿਆ, ਰੱਬ ਜਾਣਦਾ। ਤੇ ਆਪਣੇ ਪਿੰਡ ਬਾਬਿਆਂ ਨੇ ਜਗ੍ਹਾ ਚੜ੍ਹਾਈ 5-6 ਕਿੱਲੇ ਤੇ ਉਹਦੇ ਵਿੱਚ ਪਾਣੀ ਛੱਡਿਆ ਤੇ ਚਿੱਕੜ ਚੁੱਕੜ ਕਰਨ ਦਾ ਪੂਰਾ ਮਾਹੌਲ ਚਾਲ ਬਣਿਆ ਹੋਇਆ ਵਾ। ਤੇ ਇੱਥੇ ਵੀ ਨਾ ਕਾਫੀ ਰੁੱਖ ਰੁੱਖ ਲਾਏ ਹੋਏ ਵਾਹਵਾ ਸਾਰੇ, ਕਿੰਨੇ ਹਰੇ ਰੁੱਖ ਲਾਏ ਆ। ਚਲੋ ਚੰਗੀ ਗੱਲ ਆ, ਦਰਖਤ ਲਾਉਣੇ ਚਾਹੀਦੇ। ਜਿੰਨੇ ਵੀ ਆਪਾਂ ਦਰਖਤ ਲਾਵਾਂਗੇ ਆਪਣੇ ਵਾਸਤੇ ਫਾਇਦਾ ਵਾ ਤੇ ਬਹੁਤ ਵਧੀਆ ਕੰਮ ਆ, ਕਿਉਂਕਿ ਜੰਗਲ ਤਾਂ ਪਹਿਲਾਂ ਹੀ ਵੱਢੀ ਵੁੱਢੀ ਜਾਂਦੇ ਆ। ਤੇ ਤੁਸੀਂ ਆਪਣੀ ਵੀਡੀਓ ਨਾਲ ਬਣੇ ਰਿਹਾ ਕਰੋ। ਕਾਫੀ ਦਿਨਾਂ ਦਾ ਬਲੌਗ ਪਾਇਆ ਆਪਾਂ। ਤੇ ਆਹ ਹੈਗੀ ਮੋਟਰ ਲੱਗੀ, ਉਹ ਬਾਬਿਆਂ ਬੋਰ ਕਰਾਇਆ। ਤੇ ਹੁਣ ਆਪਾਂ ਜਾਂਦੇ ਆਂ ਪਿੰਡ ਦੇ ਵਿੱਚ ਨੂੰ। ਇਹ ਜਗ੍ਹਾ ਨਾ ਕਾਫੀ ਸਾਰੀ ਇੱਦਾਂ ਯਾਨੀ ਕਿ ਖਾਲੀ ਖੁਲੀ ਪਈ ਏ। ਇਹ ਜਦੋਂ ਦਲ ਪੰਥ ਆਉਂਦਾ ਵਾ ਤੇ ਉਦੋਂ ਤੇ ਆਪਾਂ ਕੋਸ਼ਿਸ਼ ਕਰਨੀ ਆ ਕਿ ਗਾਂਹ ਤੋਂ ਮੇਰੇ ਪਿਆਰੇ ਸਰੋਤਿਆਂ ਨੂੰ ਬੇਨਤੀ ਆ ਕਿ ਆਪਾਂ ਬਲੌਗ ਤੁਹਾਡੀ ਸਲਾਹ ਲੈਣੀ ਆ ਕਿ ਹਿੰਦੀ 'ਚ ਬਣਾਇਆ ਕਰੀਏ ਕਿ ਪੰਜਾਬੀ 'ਚ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪੰਜਾਬੀ 'ਚ ਬਲੌਗ ਵਧੀਆ ਲੱਗਦੇ ਕਿ ਆਪਾਂ ਹਿੰਦੀ 'ਚ ਬਣਾਇਆ ਕਰੀਏ। ਮੈਂ ਕਹਿੰਦਾ ਕਿ ਕੁਝ ਕੁ ਆਪਣੇ ਸਰੋਤੇ ਆ ਕਿ ਜਿਨ੍ਹਾਂ ਨੂੰ ਪੰਜਾਬੀ ਭਾਸ਼ਾ ਨਹੀਂ ਸਮਝ ਆਉਂਦੀ ਤੇ ਉਹ ਗਾੜੀਓਂ ਮੈਨੂੰ ਮੁੜ ਕੇ ਹਿੰਦੀ 'ਚ ਫੋਨ ਲਾ ਕੇ ਕਹਿੰਦੇ, "अरे यार गुरमुख भाई, थोड़ी हिंदी में बात किया करो तो हमारे को समझ में आ जाए आप क्या बोल रहे हो, क्या नहीं हो।" मैं, चलो बात सही है। तो मैंने बोला कि मेरे जितने भी सब्सक्राइबर है सभी पंजाबी है, तो उसके लिए मैं सभी के साथ पूछ के बताऊंगा कि कैसे पंजाबी में ब्लॉग बनाएं कि हिंदी में बनाएं। अपने को बोलने की कोई परेशानी तो नहीं है, थोड़ी बहुत होगी, थोड़ी बहुत दिक्कत। 100 में से 80% तो हिंदी बोल ही लेता हूँ। मेरे को तो लग रहा है कि जब मैं बोलने लग जाता हूँ तो 99% ही बोल लेता हूँ, थोड़ी थोड़ी कई बार दिक्कत होती है। तो ਆਪਾਂ ਆ ਜਾਓ ਤੁਸੀਂ ਪੰਜਾਬੀ 'ਚ ਤੇ ਆਪਣੇ ਬਲੌਗ ਵੇਖ ਕੇ ਤੁਸੀਂ ਨਾ ਸਾਰੇ ਜਣੇ ਖੁਸ਼ ਰਿਹਾ ਕਰੋ, ਖੁਸ਼ ਹੀ ਰਿਹਾ ਕਰੋ। ਕਿਉਂ ਆਪਾਂ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਉਣੀਆਂ। ਤੇ ਥੋੜ੍ਹਾ ਜਿਹਾ ਮੇਰੀ ਨਾ ਤਬੀਅਤ ਹੋ ਗਈ ਖਰਾਬ ਤੇ ਉਹਦੇ ਕਾਰਨ ਇੱਕ ਗੱਡੀ ਐਕਸੀਡੈਂਟ ਹੋਈ। ਆਪਾਂ ਆ ਗਏ ਹੁਣ ਚਾਚੇ ਦੇ ਘਰੇ, ਆਪਾਂ ਹੁਣ ਮਿਲਦੇ ਹਾਂ ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ
ਆਹੋ, ਕੋਈ ਨਹੀਂ ਮੁੱਕਦਾ ਤੇਰਾ।
ਆਹ ਬੱਕਰੀਆਂ ਰੱਖੀਆਂ ਇਹਨਾਂ ਨੇ। ਆਹ ਕੁੜੀ ਟੈਂਕੀ 'ਚ ਪਾਣੀ ਸੁੱਟਣ ਡਈ ਆ। ਤੇ ਆਪਾਂ ਮਿਲਦੇ ਆਂ ਤੁਹਾਨੂੰ ਕੁਝ ਗੱਲਾਂ ਦੇ ਬਾਅਦ। ਆਪਾਂ ਚੁੱਕਣ ਲੱਗੇ ਆਂ ਪੱਠੇ ਤੇ ਇਹਨਾਂ ਦੇ ਅੱਡਿਆਂ 'ਚ ਕੀ ਆ ਗਈ, ਤੂੜੀ ਸੁੱਟੀ ਹੋਈ ਆ। ਤੇ ਅੱਡਿਆਂ 'ਚ ਇਹਨਾਂ ਨੇ ਤੂੜੀ ਸੁੱਟੀ ਹੋਈ ਆ, ਟੋਕਾ ਨੱਪਿਆ ਹੋਇਆ ਤੇ ਕਿਸੇ ਦੇ ਘਰੋਂ ਪੱਠੇ ਕੁਤਰ ਕੇ ਲਿਆਉਣੇ ਆ। ਤੇ ਹੁਣ ਆਪਾਂ ਕੀ ਕਰਨਾ ਕਿ ਪੱਠਿਆਂ ਦੀ ਪੰਡ ਚੁਕਾਉਣ ਲੱਗੇ ਤੇ ਓਥੇ ਲਾਉਣੇ ਰੁੱਗ, ਰੁੱਗ ਲਾ ਕੇ ਆਹ ਪੱਠਿਆਂ ਦੀ ਪੰਡ ਕੁਤਰ ਕੇ ਲਿਆਉਣੀ ਆ। ਤੇ ਮੈਨੂੰ ਕੰਮ ਛੱਡੇ ਨੂੰ ਵਾਹਵਾ ਕਿੰਨੇ ਸਾਲ ਹੋ ਗਏ ਆ। ਅੱਜ ਰੁੱਗ ਲਾ ਕੇ ਵੇਹਨੇ, ਰੁੱਗ ਲਾਉਣ ਦੀ ਜਾਚ ਆ ਕਿ ਚੇਤਾ ਭੁੱਲ ਗਿਆ।
ਵੀਡੀਓ ਇਹ ਬਣਾ ਜੀ।
ਆਪਾਂ ਚੁੱਕ ਲਈ ਪੱਠਿਆਂ ਦੀ ਪੰਡ ਤੇ ਤੁਰ ਪਏ ਕੁਤਰਨ। ਤੇ ਪਿੰਡਾਂ ਦੇ ਵਿੱਚ ਇੱਦਾਂ, ਪਿੰਡਾਂ ਵਾਲਿਆਂ ਨੂੰ ਤੇ ਚਲੋ ਪਤਾ ਹੀ ਆ ਕਿ ਸਿਰ ਤੇ ਇੱਦਾਂ ਪੱਠੇ ਚੁੱਕ ਕੇ ਲੈ ਕੇ ਜਾਈਦੇ ਆ, ਮੁੜ ਕੇ ਕੁਤਰੀਦੇ ਆ। ਤੇ ਆਪਾਂ ਨੂੰ ਕੰਮ ਛੱਡੇ ਨੂੰ ਵਾਹਵਾ ਟਾਈਮ ਹੋ ਗਿਆ ਤੇ ਅੱਜ ਰੁੱਗ ਲਾ ਕੇ ਵੇਖਾਂਗੇ, ਰੁੱਗ ਲਾਉਣ ਦੀ ਜਾਚ ਆਪਾਂ ਨੂੰ ਹੈਗੀ ਆ ਕਿ ਚੇਤਾ ਭੁੱਲ ਗਿਆ। ਇਹ ਪੱਠੇ ਕਦੀ ਕੁਤਰੇ ਕਤਰੇ ਨਹੀਂ। ਆਪਾਂ ਨੂੰ ਕੱਲ੍ਹ ਪਰਸੋਂ ਦਾ, ਤੁਹਾਨੂੰ ਇੱਕ ਹੋਰ ਗੱਲ ਦੱਸਣ ਦਾ ਚੇਤਾ ਭੁੱਲ ਗਿਆ। ਆਪਾਂ ਨੂੰ ਕੱਲ੍ਹ ਪਰਸੋਂ ਦਾ ਚੜ੍ਹਿਆ ਬੁਖਾਰ ਬਹੁਤ ਜ਼ਿਆਦਾ। ਅੱਜ ਸਵੇਰੇ ਉੱਠਿਆ ਤੇ ਸਰੀਰ ਥੋੜ੍ਹਾ ਜਿਹਾ ਢਿੱਲਾ ਜਿਹਾ ਸੀ। 10-11 ਵਜੇ ਤੋਂ ਬਾਅਦ ਚ ਥੋੜ੍ਹਾ ਜਿਹਾ ਸਰੀਰ ਆਪਣਾ ਸੈੱਟ ਹੋਇਆ। ਤੇ ਆਹ ਆਪਣੇ ਪਿੰਡ ਦਾ ਹੈਗਾ ਗੁਰਦੁਆਰਾ ਸਾਹਿਬ, ਤੁਹਾਨੂੰ ਦਿਖ ਹੀ ਗਿਆ। ਬਹੁਤ ਵਧੀਆ, ਬਹੁਤ ਸ਼ਾਨਦਾਰ ਗੁਰਦੁਆਰਾ। ਬਾਬੇ ਦੀ ਕਿਰਪਾ ਨਾਲ ਏਸੀ ਊਸੀ ਲੱਗੇ ਆ ਬਹੁਤ ਜ਼ਿਆਦਾ। ਤੇ ਆਪਾਂ ਵੀਡੀਓ ਕਰੀਏ ਸਮਾਪਤ, ਤੇ ਬਾਕੀ ਆਪਾਂ ਤੁਹਾਨੂੰ ਵਿਖਾਵਾਂਗੇ ਬਾਅਦ ਦੇ ਵਿੱਚ। ਆਪਾਂ ਵਿਛਾ ਤੀ ਹੁਣ ਪੱਲੀ ਤੇ ਟੋਕੇ 'ਚ ਲਾਉਣ ਲੱਗੇ ਰੁੱਗ ਐਦਾਂ ਕਰਕੇ। ਇਹਨਾਂ ਨੂੰ ਕੁਤਰਨੇ ਆਪਾਂ ਹੁਣ ਪੱਠੇ। ਤੇ ਆਹ ਲਾਗੇ ਗੁਰਦੁਆਰਾ ਸਾਹਿਬ ਆ। ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ। ਰੁੱਗ ਲਾ ਤਾ ਵਾ। ਇੱਦਾਂ ਪਿੰਡਾਂ 'ਚ ਹੱਥਾਂ ਨਾਲ ਪੱਠੇ ਕੁਤਰੀਦੇ ਆ। ਤੇ ਟੋਕੇ ਦਾ ਇੱਕ ਟੋਕਾ ਖੋਲ੍ਹਿਆ ਤੇ ਇੱਕ ਲੱਗਾ ਵਾ। ਪੱਠੇ ਬਾਹਲੇ ਮੋਟੇ ਕੁਤਰਨ ਡਿਆ ਟੋਕਾ।